ਜੀ, ਹੁਣ ਦੱਸੋ ਜੀ, ਕਿੱਥੋਂ, ਮੋਗੇ ਤੋਂ ਬੋਲਦੇ ਹੋ?
ਹਾਂਜੀ ਸਰ ਜੀ।
ਕੀ ਹੁਣ ਪੇਸ਼ੈਂਟ ਨੂੰ ਹੋਇਆ ਕੀ ਹੈ, ਦੱਸੋ ਫਿਜ਼ੀਕਲੀ।
ਹਾਂਜੀ ਸਰ, ਪੇਸ਼ੈਂਟ ਜਿਹੜਾ ਉਹ ਤਾਂ ਕਨੇਡਾ ਸਰ।
ਹਾਂਜੀ?
ਤੇ ਕਨੇਡਾ ਸਰ ਪੇਸ਼ੈਂਟ ਤਾਂ ਹੁਣ, ਮਤਲਬ ਕਿ ਕਨੇਡਾ ਗਿਆ ਹੋਇਆ ਸਰ। ਉਹਨਾਂ ਨੂੰ ਨਾ ਮਤਲਬ ਕਿ ਲੀਵਰ ਸੋਰਾਇਸਿਸ, ਕਾਲਾ ਪੀਲੀਆ ਸੀ ਸਰ। ਤੇ ਜਿਹੜੇ ਡਾਕਟਰ ਲੁਧਿਆਣੇ ਤੋਂ ਡਾਕਟਰ ਹੈਗੇ ਨਾ ਸੰਦੀਪ ਸਿੱਧੂ, ਉਹਨਾਂ ਤੋਂ ਟ੍ਰੀਟਮੈਂਟ ਕਰਾਇਆ ਸੀ ਉਹਨਾਂ ਦਾ।
ਹਾਂ।
ਤੇ ਉਹ ਕਹਿੰਦੇ ਵੀ ਇਹ ਲਾਸਟ ਦਵਾਈ ਹੈ ਤੁਹਾਡੇ ਲਈ, ਨਹੀਂ ਤਾਂ ਫਿਰ ਪੇਟ 'ਚ ਪਾਣੀ ਪੈਣਾ ਸ਼ੁਰੂ। ਸਰ, ਉਹ ਕੋਰਸ ਵੀ ਪੂਰਾ ਹੋ ਗਿਆ, ਯਾਨੀ ਕਿ ਉਹਨਾਂ ਦਵਾਈ ਬਾਹਰ ਵੀ ਜਾਂਦੀ ਰਹੀ।
ਹੁਣ ਪਾਣੀ ਪੈ ਗਿਆ?
ਸਰ, ਕਾਲਾ ਪੀਲੀਆ ਵੀ ਹੁਣ ਨੈਗੇਟਿਵ ਆਇਆ ਵਾ, ਮਤਲਬ ਕਿ।
ਨਹੀਂ, ਕਾਲਾ ਪਾਣੀ ਪੈ ਗਿਆ ਪੇਟ 'ਚ, ਇਹ ਦੱਸੋ।
ਨਹੀਂ ਸਰ, ਉਹ ਤਾਂ ਨਹੀਂ ਕਹਿੰਦੇ ਪਏ, ਡਾਕਟਰ ਵੀ ਕਹਿੰਦੇ ਉੱਥੇ ਮਤਲਬ ਕਿ ਉਹ ਡਿਪਰੈਸ਼ਨ 'ਚ ਸਰ ਚਲਾ ਗਿਆ, ਮਤਲਬ ਕਿ ਬਹੁਤ ਜ਼ਿਆਦਾ। ਉਹ ਕਹਿੰਦਾ ਵੀ ਮੇਰੇ ਪੇਟ 'ਚ ਕੁਛ ਹੈਗਾ ਵਾ, ਡਾਕਟਰ ਕਹਿੰਦੇ ਇਹ ਨਹੀਂ ਕੁਛ ਹੈਗਾ। ਤੁਸੀਂ ਦੱਸੋ ਸਰ, ਇਹ ਪਾਣੀ ਪੈ ਸਕਦਾ? ਉਹ ਕਹਿੰਦੇ ਤਾਂ ਪਊਗਾ ਵੀ ਜੇ ਨਸ਼ਾ ਕਰਨਾ ਨਾ ਛੱਡੂਗਾ ਸਰ।
ਨਹੀਂ, ਪਾਣੀ ਤਾਂ ਪੈ ਸਕਦਾ, ਜਦੋਂ ਲੀਵਰ, ਸ਼ਰਾਬ ਜਿਹੜੇ ਜ਼ਿਆਦਾ ਪੀਂਦੇ ਨੇ, ਉਹਨਾਂ ਦੇ ਆਮ ਹੀ ਪੈ ਜਾਂਦਾ ਪੇਟ 'ਚ ਪਾਣੀ।
ਹਾਂਜੀ ਸਰ, ਪਰ ਸ਼ਰਾਬ ਸ਼ਰੂਬ ਨਹੀਂ ਪੀਂਦਾ ਜੀ ਸਰ ਕੁਛ ਵੀ।
ਹੁਣ ਛੱਡੀ ਹੋਊ ਨਾ, ਪਹਿਲਾਂ ਤਾਂ ਪੀਂਦੇ ਹੋਣਗੇ।
ਨਹੀਂ ਸਰ, ਪਹਿਲਾਂ ਵੀ ਬੀਅਰ ਹੀ ਪੀਂਦਾ ਸੀ, ਜਦੋਂ ਕੋਈ ਮੈਡੀਕਲ ਨਸ਼ਾ ਕਰਦਾ ਸੀ ਸਰ, ਜੋ ਇੱਥੇ ਸੀਗਾ।
ਮੈਡੀਕਲ ਨਸ਼ਾ ਵੀ ਕਈ ਵਾਰੀ ਲੀਵਰ ਤੇ ਇਫੈਕਟ ਕਰਦਾ। ਦੇਖੋ, ਰਿਪੋਰਟਾਂ ਤੋਂ ਬਿਨਾਂ ਭੈਣ ਜੀ ਕੁਝ ਨਹੀਂ ਕਹਿ ਸਕਦੇ। ਅਲਟਰਾਸਾਊਂਡ ਜ਼ਰੂਰੀ ਹੈ, ਨਾਲੇ ਕਨੇਡਾ 'ਚ ਇਲਾਜ ਲੇਟ ਬਹੁਤ ਮਿਲਦਾ ਹੈ। ਇਹ ਤਾਂ ਇੰਡੀਆ 'ਚ ਜਾਣ ਲੱਗੇ ਮਾੜਾ ਜਿਹਾ ਧਿਆਨ ਮਾਰ ਲੈਂਦੇ।
ਹਾਂਜੀ ਸਰ, ਇੰਡੀਆ ਤੋਂ ਮੈਂ ਤੁਹਾਨੂੰ ਦੱਸਦੀ ਸਰ, ਡਾਕਟਰ ਜਿਹੜੇ ਹੈਗੇ ਸੰਦੀਪ ਸਿੱਧੂ ਡਾਕਟਰ ਨੇ DMC ਦੇ ਲੁਧਿਆਣੇ ਜੀ, ਉਹਨਾਂ ਤੋਂ ਟ੍ਰੀਟਮੈਂਟ ਕਰਾਇਆ ਸੀ। ਉਹਨਾਂ ਉੱਥੇ ਫਾਈਬਰੋ ਸਕੈਨ ਵੀ ਹੋਈ ਸੀ ਸਰ, ਸਾਰੇ ਟੈਸਟ ਹੋਏ ਸੀ। ਉਹਨਾਂ ਨੇ ਦੱਸਿਆ ਸੀ ਵੀ ਇਹ ਲੀਵਰ ਸੋਰਾਇਸਿਸ ਹੈ ਤੇ ਉਹਨਾਂ ਨੇ ਕਿਹਾ ਸੀ ਨਸ਼ਾ ਨਹੀਂ ਕਰਨਾ ਕੋਈ ਵੀ। ਦਵਾਈ ਦਾ ਸਰ ਪੂਰਾ ਕੋਰਸ ਹੋ ਗਿਆ 6
ਫਿਰ ਉੱਧਰ ਜਾ ਕੇ ਨਸ਼ਾ ਕਰਦੇ ਰਹੇ?
ਹਾਂਜੀ, ਉਹ ਪਹਿਲਾਂ ਕਰਦਾ ਸੀ, ਹੁਣ ਉੱਥੇ ਨਹੀਂ ਕਰਦਾ ਸਰ, ਹੁਣ ਸਹੀ ਹੈ।
ਨਹੀਂ, ਫਿਰ ਪੇਟ 'ਚ ਜਦੋਂ ਹੈ ਹੀ ਨਹੀਂ ਕੁਛ, ਮੈਨੂੰ ਸਮਝ ਹੀ ਨਹੀਂ ਆ ਰਹੀ ਵੀ ਕੀ ਦੱਸਾਂ ਤੁਹਾਨੂੰ।
ਮੈਂ ਸਰ ਤੁਹਾਨੂੰ ਸਮਝਾਉਂਦੀ ਪਈ ਹਾਂ ਸਰ, ਮਤਲਬ ਕਿ ਜਦੋਂ ਦਸੰਬਰ ਦੇ ਮਹੀਨੇ ਸਰ, ਉਹ ਪਹਿਲਾਂ ਵੀ ਮਤਲਬ ਕਿ ਕੈਨੇਡਾ ਗਿਆ ਹੋਇਆ ਸਾਲ, ਯਾਨੀ ਕਿ 2 ਸਾਲ ਹੋ ਗਏ ਉਹਨੂੰ ਗਏ ਨੂੰ ਸਰ। ਜਦੋਂ ਦਸੰਬਰ ਚ ਆਏ ਸੀ ਨਾ, ਉਦੋਂ ਡਾਕਟਰ ਤੋਂ ਟੈਸਟ ਕਰਾਏ ਸੀ, ਫਾਈਬਰੋ ਸਕੈਨ ਚ ਆਏ ਸੀ ਵੀ ਲੀਵਰ ਸੋਰਾਇਸਿਸ ਹੈ ਸਰ।
ਕਿੰਨੇ ਪਰਸੈਂਟ ਹੈ?
ਇਹ ਨਹੀਂ ਪਤਾ, ਉਹਨਾਂ ਨੇ ਇਹ ਕਿਹਾ ਸੀ ਵੀ ਤੇਰੀ ਜੇ ਲਾਸਟ ਦਵਾਈ, ਜੇ ਤੂੰ ਨਸ਼ਾ ਨਾ ਛੱਡਿਆ ਵੀ ਤੇਰੇ ਪੇਟ 'ਚ ਪਾਣੀ ਪੈਣਾ ਸ਼ੁਰੂ ਹੋ ਜਾਊਗਾ।
ਨਹੀਂ, ਫਿਰ ਹੁਣ ਪ੍ਰੋਬਲਮ ਤਾਂ ਦੱਸੋ ਨਾ ਕੀ ਹੈ।
ਹੁਣ ਉਹ ਇਹ ਸਰ, ਉਹ ਇਹ ਕਹਿੰਦੇ ਵੀ ਮੇਰਾ ਸਰੀਰ ਟੁੱਟਦਾ ਵਾ, ਮੇਰਾ ਪੇਟ ਹੁਣ ਆਫਰਿਆ ਲੱਗਦਾ ਵਾ।
ਫਿਰ ਉਹਦਾ ਅਲਟਰਾਸਾਊਂਡ ਕਰਾਓ ਨਾ, ਤਾਂ ਹੀ ਪਤਾ ਲੱਗੂ।
ਹਾਂਜੀ ਸਰ, ਅਲਟਰਾਸਾਊਂਡ ਤੋਂ ਵੱਡਾ ਟੈਸਟ ਵੀ ਹੋਇਆ ਸੀ ਤੇ ਫਾਈਬਰੋ ਸਕੈਨ ਉਹਦੇ ਚ ਆਈ, ਉੱਥੇ ਅਲਟਰਾਸਾਊਂਡ ਕਰਾਇਆ, ਉਹਦੇ ਚ ਕੁਛ ਨਹੀਂ ਆਇਆ ਸਰ।
ਬਸ ਫਿਰ ਕੁਛ ਨਹੀਂ ਹੈਗਾ, ਵਹਿਮ ਕਰਦਾ। ਸਾਈਕੋਲੋਜੀਕਲੀ ਇਫੈਕਟ ਹੋ ਗਿਆ, ਸਾਈਕੈਟਰੀ ਦੇ ਡਾਕਟਰ ਨੂੰ ਦਿਖਾਓ।
ਹਾਂਜੀ ਸਰ, ਮੈਨੂੰ ਸਮਝਾਈ ਉਹਨੂੰ ਨਾ ਸਰ, ਬਹੁਤ ਜ਼ਿਆਦਾ ਡਿਪਰੈਸ਼ਨ ਆ।
ਉਹ ਡਿਪਰੈਸ਼ਨ ਵਾਲੇ ਡਾਕਟਰ ਨੂੰ ਦਿਖਾਓ ਨਾ ਉਹਨੂੰ।
ਹਾਂਜੀ, ਦਿਖਾਇਆ ਸਰ, ਡਾਕਟਰ ਵੀ ਕਹਿੰਦਾ ਬਸ ਉਹਦੀ
ਬਸ ਫਿਰ ਉਧਰ ਤਾਂ ਹੁਣ ਇੰਨੀ ਕੁ ਮਿਹਨਤ ਤਾਂ ਕਰਨੀ ਓ ਪਊਗੀ।
ਹਾਂਜੀ ਭਾਜੀ, ਮੈਂ ਤਾਂ ਡਾਕਟਰ ਕੋਲ ਦੁਬਾਰਾ ਗਈ, ਡਾਕਟਰ ਨਾਲ ਗੱਲ ਕੀਤੀ, ਡਾਕਟਰ ਕਹਿੰਦੇ ਇਦਾਂ ਦੀ ਕੋਈ ਗੱਲ ਨੀ, ਲੀਵਰ ਨੂੰ ਕਹਿੰਦੇ ਰਿਵਰਸ ਹੋ ਜਾਂਦਾ ਵਾ। ਭਾਜੀ, ਜਦੋਂ ਹੁਣ ਕਾਲਾ ਪੀਲੀਆ ਵੀ ਨੈਗੇਟਿਵ ਆਇਆ ਭਾਜੀ।
ਦੇਖੋ, ਚਾਹੇ ਜੋ ਕੁਛ ਮਰਜ਼ੀ ਆਇਆ, ਜਦ ਦਿਮਾਗੀ ਤੌਰ ਤੇ ਟੈਨਸ਼ਨ ਹੋ ਗਈ ਮਰੀਜ਼ ਨੂੰ, ਤਾਂ ਉਹਨੇ ਕਹੀ ਜਾਣਾ।
ਹਾਂਜੀ ਭਾਜੀ, ਉਹਨੂੰ ਬਹੁਤ ਜ਼ਿਆਦਾ ਟੈਨਸ਼ਨ ਆ, ਉਹ ਵਹਿਮ 'ਚ ਵੀ ਬਹੁਤ ਪਿਆ ਹੋਇਆ, ਉਹ
ਫੇਰ ਉਰੇ ਬੈਠੇ ਆਪਾਂ ਕੁਛ ਨਹੀਂ ਕਰ ਸਕਦੇ ਭੈਣੇ ਉਹਦਾ।
ਹਾਂਜੀ, ਤਾਂ ਭਾਜੀ ਤੁਹਾਨੂੰ ਫੋਨ ਆਇਆ ਸੀ, ਉਹਨੇ ਮੈਨੂੰ ਨੰਬਰ ਦਿੱਤਾ ਵੀ ਤੁਹਾਡੇ ਨਾਲ ਗੱਲ ਕਰਨੀ, ਉਹਨੇ ਕੈਨੇਡਾ ਤੋਂ ਤੁਹਾਨੂੰ ਫੋਨ ਵੀ ਕੀਤਾ ਸੀਗਾ ਕੱਲ੍ਹ।
ਨਹੀਂ, ਉਹ ਫਿਰ ਦੇਖੋ, ਮੈਂ ਹੁਣ ਹਜ਼ਾਰਾਂ ਫੋਨ ਸੁਣਦਾ, ਪਰ ਕੈਨੇਡਾ ਬੈਠੇ ਉਹਨੂੰ ਵੀ ਮੈਂ ਇਹੀ ਕਿਹਾ, ਉਹ ਅਸੀਂ ਪੰਜਾਬ ਬੈਠੇ ਕੈਨੇਡਾ ਵਾਲੇ ਦਾ ਕੁਛ ਨਹੀਂ ਕਰ ਸਕਦੇ।
ਤੁਸੀਂ ਦੱਸੋ ਸਰ, ਹੁਣ ਡਾਕਟਰ
ਨਹੀਂ, ਕੁਛ ਕੋਈ ਜਾਣਕਾਰੀ ਨਹੀਂ ਦੇ ਸਕਦੇ। ਪੇਸ਼ੈਂਟ ਕੈਨੇਡਾ ਬੈਠਾ ਹੈ ਤੇ ਅਸੀਂ ਪੰਜਾਬ ਬੈਠੇ ਹਾਂ, ਕੀ ਜਾਣਕਾਰੀ ਦੇ ਸਕਦੇ ਹਾਂ?
ਸਰ, ਉੱਥੇ ਵੀ ਇਹਨੇ ਜਿਵੇਂ ਸਾਰੀ ਕੋਲੋਨੋਸਕੋਪੀ ਵੀ ਕਰਾਈ, ਬਾਇਓਪਸੀ ਵੀ ਹੋ ਗਈ ਉੱਥੇ, ਉਹਦੇ 'ਚ ਵੀ ਕੁਛ ਨਹੀਂ ਆਇਆ ਉਹਦੇ।
ਸਾਈਕੈਟਰੀ ਪੇਸ਼ੈਂਟ ਦਾ ਜੋ ਮਰਜ਼ੀ ਕਰਾਈ ਜਾਓ, ਇਹਨੇ ਨਹੀਂ ਮੰਨਣਾ ਹੁੰਦਾ। ਜਿਹੜਾ ਸਾਈਕੋਲੋਜੀਕਲੀ ਇਫੈਕਟ ਹੈ ਨਾ, ਇਹ ਮਰੀਜ਼ ਮੰਨਦਾ ਨਹੀਂ ਹੁੰਦਾ ਵੀ ਮੈਂ ਠੀਕ ਹਾਂ।
ਹਾਂਜੀ ਭਾਜੀ, ਮੈਂ ਤੁਹਾਨੂੰ ਇਹ ਇੱਕ ਗੱਲ ਕਰਨੀ ਸੀ। ਹੁਣ ਦੇਖੋ, 6 ਮਹੀਨੇ ਹੋ ਗਏ ਗੱਲ ਨੂੰ, 6 ਮਹੀਨੇ ਵਿੱਚ ਇਹਨੇ ਕੋਈ ਨਸ਼ਾ ਨਹੀਂ ਕੀਤਾ, ਕੁਛ ਨਹੀਂ ਕੀਤਾ।
ਚਾਹੇ ਕੁਛ ਨਾ ਕੀਤਾ ਹੋਵੇ, ਅਗਲੇ ਨੇ ਮੰਨਣਾ ਹੀ ਨਹੀਂ ਹੈਗਾ ਜਾਂ ਸਾਈਕੋਲੋਜੀਕਲੀ ਹੋ ਗਿਆ। ਬ੍ਰੇਨ ਸਾਡਾ ਐਡੀ ਤਾਕਤਵਰ ਚੀਜ਼ ਆ, ਬ੍ਰੇਨ ਕਹਿਣ ਲੱਗ ਗਿਆ ਵੀ ਤੂੰ ਬਿਮਾਰ ਹੈ।
ਹਾਂਜੀ ਭਾਜੀ, ਮੈਂ ਤੁਹਾਡੇ ਤੋਂ ਪੁੱਛਣਾ ਵਾ, ਹੁਣ ਤਾਂ ਕੋਈ ਪ੍ਰੋਬਲਮ ਨਹੀਂ ਨਾ ਵਿੱਚ ਹੋਈ ਹੋਣੀ ਆ ਪੇਟ ਦੇ ਵੀ ਚਲੋ 6 ਮਹੀਨੇ
ਨਹੀਂ, ਪੇਟ ਦੀ ਫਿਰ ਕੀ ਹੋਊਗੀ ਜਦੋਂ ਉਧਰ ਟੈਸਟ ਹੀ ਹੋ ਗਏ? ਜਦੋਂ ਟੈਸਟਾਂ 'ਚ ਕੁਛ ਨਹੀਂ ਆਇਆ, ਫਿਰ ਕੀ ਹੋਣਾ?
ਬਸ ਹੁਣ ਬੰਦਾ ਨਹੀਂ, ਮੈਨੂੰ ਲੱਗਦਾ ਮੇਰੇ ਪਤਾ ਨਹੀਂ ਭਾਜੀ, ਉਹ ਨਾ ਵੀਡੀਓ ਬਹੁਤ ਦੇਖਦਾ ਯੂਟਿਊਬ ਤੇ, ਮੈਨੂੰ ਬਸ ਉਹ ਵੇਖ ਲੈਂਦਾ, ਉਹ ਵਹਿਮਾਂ ਭਰਮਾਂ 'ਚ ਬਹਿ ਜਾਂਦਾ, ਮੇਰੇ ਵੀ ਇਹ ਹੈਗਾ ਵਾ, ਐ ਹੋਊਗਾ ਮੈਨੂੰ।
ਬਸ ਫਿਰ ਇੱਕ ਨਹੀਂ ਕਰਦੇ ਹੁੰਦੇ ਨੇ, ਸਾਈਕੋਲੋਜੀਕਲੀ ਪੇਸ਼ੈਂਟ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਨੇ। ਇਹਨਾਂ ਨੂੰ ਔਖਾ ਹੈ ਇਹਨਾਂ ਨੂੰ ਸਮਝਾਉਣਾ।
ਭਾਜੀ ਨਹੀਂ ਸਮਝਦੇ ਭਾਜੀ, ਐ ਹੋ ਸਕਦਾ ਡਾਕਟਰ ਕਹਿੰਦੇ ਵੀ ਉਹਨਾਂ ਲੁਧਿਆਣਾ ਦਿਖਾਇਆ ਸੀ ਡਾਕਟਰ, ਦੁਬਾਰਾ ਰਿਪੋਰਟਾਂ ਲੈ ਕੇ ਫੋਨ ਤੇ ਗੱਲ ਕਰਾਈ ਸੀ, ਉਹ ਕਹਿੰਦੇ 2 ਮਹੀਨੇ ਦੀ ਉਹਨੇ ਦਵਾਈ ਭੇਜੀ, ਉਹ ਕਹਿੰਦੇ ਨਹੀਂ ਠੀਕ ਹੁੰਦਾ ਫਿਰ ਤੁਸੀਂ ਸੱਦ ਲਓ ਵੀ ਇਹਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੈ।
ਡਿਪਰੈਸ਼ਨ ਹੈ, ਮੈਂ ਵੀ ਉਹੀ ਕਹਿਣਾ ਭੈਣੇ, ਡਿਪਰੈਸ਼ਨ ਹੈ।
ਫਿਰ ਸਰ ਇਹਨੂੰ ਜਾਣੀ ਕਿ ਬੁਲਾ ਕੇ ਇਹਨੂੰ ਸਹੀ ਸੂਈ ਕਰਾਈਏ?
ਇਹ ਤੁਸੀਂ ਪਰਿਵਾਰ ਦਾ ਫੈਸਲਾ ਹੁੰਦਾ, ਬੁਲਾਉਣਾ ਨਾ ਬੁਲਾਉਣਾ।
ਉਹੀ ਤਾਂ ਸਰ ਮੈਂ ਕਹਿੰਦੀ, ਪਤਾ ਕੀ ਗੱਲ ਹੈ, ਜਿਵੇਂ ਇਹਦੇ ਟੈਸਟ ਟੂਸਟ ਦੁਬਾਰਾ ਕਰਾਈਏ ਡਾਕਟਰ ਨੂੰ, ਤੈਨੂੰ ਕੁਛ ਨਹੀਂ।
ਕੁਛ ਨਹੀਂ ਟੈਸਟਾਂ ਚ ਆਉਣਾ ਬੀਬੀ, ਜੋ ਮਰਜ਼ੀ ਕਰਾਈ ਜਾਓ।
ਹਾਂ।
ਕੁਛ ਨਹੀਂ ਆਉਣਾ, ਡਿਪਰੈਸ਼ਨ ਦੀ ਦਵਾਈ ਚੱਲੂਗੀ, ਹੋਰ ਕੁਛ ਨਹੀਂ ਹੋਣਾ।
ਹਾਂਜੀ ਸਰ, ਉਹ ਦਵਾਈ ਵੀ ਭੇਜਤੀ ਸੀ ਤਾਂ ਬਸ ਦਵਾਈ ਵੀ ਮਿਲਣ ਵਾਲੀ ਹੈ। ਇਹ ਤੇ ਭਾਜੀ, ਸੰਦੀਪ ਸਿੱਧੂ ਡਾਕਟਰ ਨੇ ਟ੍ਰੀਟਮੈਂਟ ਕਰਾਇਆ।
ਉਹ ਭਾਈ ਛੱਡੋ ਸੰਦੀਪ ਸਿੱਧੂ ਨੂੰ, ਇਹ ਸਭ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਨੇ ਰੁਪਈਏ ਬਣਾਉਂਦੇ ਨੇ, ਇਹਨਾਂ ਦੀਆਂ ਕੀ ਗੱਲਾਂ ਕਰੀ ਜਾਂਦੇ ਹੋ? ਹੈਗਾ ਡਿਪਰੈਸ਼ਨ ਹੈ, ਟੈਸਟ ਕਰੀ ਜਾਂਦੇ ਨੇ ਉਹੀ। ਡਿਪਰੈਸ਼ਨ ਵਾਲੇ ਨੂੰ ਮਾਨਸਿਕ ਤਣਾਅ ਠੀਕ ਕਰਨ ਲਈ ਪਰਿਵਾਰ ਦੀ ਸਹਾਇਤਾ ਚਾਹੀਦੀ ਹੈ ਬਸ।
ਹਾਂਜੀ ਸਰ, ਬਿਲਕੁਲ ਤੁਸੀਂ ਇਹ ਕਿਹਾ ਵਾ ਸਰ, ਅਸੀਂ ਇਹ ਸੋਚਿਆ ਵੀ ਜਾਂ ਇਹਨੂੰ ਫਿਰ ਸੱਦ ਕੇ ਨਾ ਸਰ, ਵੀ ਜਿਵੇਂ ਇਹਦਾ ਮਾਹੌਲ ਬਦਲੇ ਕਰੀਏ, ਵੀ ਇਹਨੂੰ ਠੀਕ ਕਰੀਏ ਸਰ।
ਬਸ ਪਰਿਵਾਰ ਦਾ ਸਹਾਇਤਾ ਚਾਹੀਦੀ ਹੈ, ਪਰਿਵਾਰ ਚਾਹੀਦਾ ਨਾਲ। ਕੈਨੇਡਾ 'ਚ ਕੋਈ ਪਰਿਵਾਰ ਸਾਥ ਦਿੰਦਾ ਨਹੀਂ, ਟਾਈਮ ਨਹੀਂ ਹੁੰਦਾ ਲੋਕਾਂ ਕੋਲੇ।
ਹਾਂਜੀ ਸਰ, ਕੱਲਾ ਨਾ ਉੱਥੇ ਕੱਲਾ ਵੀ, ਇਹ ਵੀ ਗੱਲ ਹੈ।
ਬਸ ਫਿਰ ਕੱਲੇ ਨੂੰ ਡਿਪਰੈਸ਼ਨ ਹੀ ਹੋਣਾ, ਹੋਰ ਕੀ ਹੋਣਾ ਭੈਣੇ।
ਹਾਂਜੀ ਸਰ।